ਹਾਂਜੀ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ ਅੱਜ ਆਪਾਂ ਬਣਾਵਾਂਗੇ ਸੋਇਆਬੀਨ ਦੀਆਂ ਬੜੀਆਂ ਦੀ ਪੁਰਜੀ ਠੀਕ ਹੈ ਜੀ ਉਹ ਵੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਘਰ ਦੇ ਵਿੱਚ ਤੇ ਕੁਛ ਹੀ ਮਿੰਟਾਂ ਦੇ ਵਿੱਚ ਠੀਕ ਹੈ ਜੀ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਠੀਕ ਹੈ ਜੀ ਹੁਣ ਆਪਾਂ ਵੀਡੀਓ ਨੂੰ ਕਰਦੇ ਆਂ ਹਾਂਜੀ ਹੁਣ ਆਪਾਂ ਲੈ ਲਈਆਂ ਸੋਇਆਬੀਨ ਦੀਆਂ ਬੜੀਆਂ ਠੀਕ ਹੈ ਜੀ ਮੈਂ ਇੱਕ ਕੌਲੀ ਸੋਇਆਬੀਨ ਦੀਆਂ ਬੜੀਆਂ ਲਈਆਂ ਨੇ ਠੀਕ ਹੈ ਜੀ ਤੇ ਇਹ 12 ਵੀ ਮਿਲ ਜਾਂਦੀਆਂ ਨੇ ਪੈਕਟ ਦੇ ਵਿੱਚ ਮਿਲ ਜਾਂਦੀਆਂ ਨੇ ਤੇ ਖੁੱਲੀਆਂ ਵੀ ਠੀਕ ਹੈ ਹੁਣ ਆਪਾਂ ਇਹਨਾਂ ਨੂੰ ਬਣਾਉਣਾ ਕਰਦੇ ਹਾਂ ਸਟਾਰਟ ਮੈਂ ਇੱਕ ਫਰਾਈਪੈਨ ਲੈ ਲਿਆ ਠੀਕ ਹੈ ਜੀ ਉਹਦੇ ਵਿੱਚ ਮੈਂ ਸੋਇਆ ਬੀਨ ਦੀਆਂ ਬੜੀਆਂ ਪਾ ਲਈਆਂ ਤੇ ਹੁਣ ਮੈਂ ਦੋ ਗਲਾਸ ਪਾਣੀ ਦੇ ਦੇ ਵਿੱਚ ਐਡ ਕਰ ਦੇਣੇ ਆ ਦੋ ਗਲਾਸ ਮੈਂ ਪਾਣੀ ਦੇ ਦੇ ਵਿੱਚ ਪਾ ਲੈਣੇ ਆ ਕਿਉਂਕਿ ਇਹਦੇ ਨਾਲ ਕੀ ਆ ਆਪਾਂ ਉਬਾਲਾਂਗੇ ਠੀਕ ਹੈ ਜੀ ਹੁਣ ਮੈਂ ਇਹਨੂੰ ਬੜੀਆਂ ਨੂੰ ਬਲਣ ਦੇ ਲਈ ਗੈਸ ਤੇ ਰੱਖਤਾ ਤੇ ਹੁਣ ਮੈਂ ਅੱਧਾ ਇੱਕ ਚਮਚ ਨਮਕ ਦਾ ਪਾਤਾ ਉਹਦੇ ਨਾਲ ਇਹ ਸੌਫਟ ਬਣ ਜਾਣਗੀਆਂ ਤੇ ਹੁਣ ਆਪਾਂ ਇਹਨਾਂ ਨੂੰ ਟੱਕ ਦਾਂਗੇ ਆ ਦੇਖੋ ਗਰਮ ਹੋਣਾ ਸ਼ੁਰੂ ਹੋ ਗਿਆ ਪਾਣੀ ਹੁਣ ਆਪਾਂ ਇਹਨਾਂ ਨੂੰ 1 ਮਿੰਟ ਦੇ ਲਈ ਟੱਕ ਕੇ ਰੱਖ ਦੇਣਾ ਤੇ ਜਦੋਂ ਪਾਣੀ ਦੇ ਵਿੱਚ ਪਾਣੀ ਦੇ ਵਿੱਚ ਦੇਖੋ ਹਲਕਾ ਹਲਕਾ ਉਬਾਲਾ ਆਉਣਾ ਸ਼ੁਰੂ ਹੋ ਗਿਆ ਠੀਕ ਹੈ ਜੀ ਤੇ ਇਹਨੂੰ ਹੁਣ ਆਪਾਂ ਟੱਕ ਦੇਣਾ ਗੈਸ ਬੰਦ ਕਰ ਦੇਣਾਗਾ ਉਬਾਲਾ ਜਦੋਂ ਆ ਲੈ ਕੇ ਗੈਸ ਬੰਦ ਕਰਤਾ ਮੈਂ ਤੇ ਹੁਣ ਮੈਂ ਇਹਨੂੰ ਟੱਕ ਕੇ 2 ਮਿੰਟ ਦੇ ਲਈ ਮੈਂ ਇਹਨਾਂ ਬੜੀਆਂ ਨੂੰ ਰੱਖ ਦੇਣੀ ਆ ਠੀਕ ਹੈ ਜੀ ਤੇ ਹੁਣ ਆਪਣੇ 2 ਮਿੰਟ ਪੂਰੇ ਹੋ ਚੁੱਕੇ ਨੇ ਤੇ ਹੁਣ ਆਪਾਂ ਚੈੱਕ ਕਰਦੇ ਆਪਣੀਆਂ ਬੜੀਆਂ ਬਣ ਚੁੱਕੀਆਂ ਕਿ ਨਹੀਂ ਠੀਕ ਹੈ ਜੀ ਤੁਸੀਂ ਦੇਖੋ ਆਪਣੀਆਂ ਬੜੀਆਂ ਬਿਲਕੁਲ ਸੌਫਟ ਹੋ ਚੁੱਕੀਆਂ ਤੇ ਤਿਆਰ ਨਹੀਂ ਗਈਆਂ ਤੇ ਹੁਣ ਆਪਾਂ ਇਹਨਾਂ ਨੂੰ ਛਾਨ ਲੈਣਾ ਮਤਲਬ ਪਾਣੀ ਤੋਂ ਅਲੱਗ ਕਰ ਲੈਣਾ ਠੀਕ ਹੈ ਜੀ ਆ ਦੇਖੋ ਮੈਂ ਦਾ ਇੱਕ ਜਹੌਲ ਤੇ ਟੋਕਰੀ ਲੈ ਆਲੀ ਤੇ ਜਾਲੀ ਮਤਲਬ ਝਾਰਨੀ ਦੀ ਮਦਦ ਦੇ ਨਾਲ ਮੈਂ ਉਹ ਜਾਲੀ ਦੇ ਵਿੱਚ ਜਿਹੜੀ ਹੈਗੀ ਟੋਕਰੀ ਹੈ ਨਾ ਜਾਲੀ ਵਾਲੀ ਉਹਦੇ ਵਿੱਚ ਪਾ ਰਹੀ ਆ ਕਿਉਂਕਿ ਪਾਣੀ ਬਹੁਤ ਗਰਮ ਆ ਅਗਰ ਡਾਇਰੈਕਟਲੀ ਤੁਸੀਂ ਹੱਥ ਦੇ ਨਾਲ ਕੱਢੋਗੇ ਤਾਂ ਤੁਹਾਡਾ ਹੱਥ ਜਲਣ ਜਲ ਸਕਦਾ ਠੀਕ ਹੈ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਣਾਗਾ ਤੇ ਐਦਾਂ ਤੁਸੀਂ ਬੜੀਆਂ ਨੂੰ ਬਿਨਾਂ ਨਚੋੜੇ ਤੁਸੀਂ ਠੀਕ ਹੈ ਇੱਕ ਝਾਰਨੀ ਦੇ ਨਾਲ ਬਾਹਰ ਕੱਢ ਲੈਣਾ ਤੇ ਇਹ ਪਾਣੀ ਢੋਲ ਦੇਣਾ ਤੇ ਠੰਡਾ ਪਾ ਲੈਣਾ ਦੇਖੋ ਮੈਂ ਠੰਡਾ ਪਾਣੀ ਪਾ ਲਿਆ ਤੇ ਠੰਡੇ ਪਾਣੀ ਦੇ ਵਿੱਚ ਮੈਂ ਇਹ ਬੜੀਆਂ ਪਾ ਦਿਆਂ ਠੀਕ ਹੈ ਜੀ ਹੁਣ ਵੀ ਪਾਣੀ ਗਰਮ ਹੋ ਸਕਦਾ ਥੋੜਾ ਬਹੁਤ ਠੀਕ ਹੈ ਇਸ ਚੀਜ਼ ਦਾ ਵੀ ਧਿਆਨ ਰੱਖਣਾ ਤੇ ਹੁਣ ਮੈਂ ਇਹਨਾਂ ਵਿੜੀਆਂ ਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਉਸੇ ਤਰ੍ਹਾਂ ਹੀ ਠੀਕ ਹੈ ਛਾਰਨੀ ਦੀ ਮਦਦ ਤੇ ਦੇ ਨਾਲ ਹੀ ਉਹਦੇ ਵਿੱਚ ਪਾ ਲੈਣੀਆਂ ਕੱਢ ਲੈਣੀਆਂ ਨੇ ਠੀਕ ਹੈ ਜੀ ਆ ਦੇਖੋ ਮੈਂ ਫਿਰ ਤੋਂ ਓਦਾਂ ਮਤਲਬ ਕੱਢਣਾ ਸ਼ੁਰੂ ਕਰਤਾ ਇਹਨਾਂ ਨੂੰ ਓਦਾਂ ਹੀ ਕੱਢ ਕੇ ਤੇ ਉਹ ਜਿਹੜਾ ਪਾਣੀ ਆ ਤੇ ਉਹ ਢੋਲ ਦੇਣਾ ਤੇ ਹੋਰ ਸਾਫ਼ ਪਾਣੀ ਪਾ ਲੈਣਾ ਠੰਡਾ ਪਾਣੀ ਹੋਰ ਪਾ ਲੈਣਾ ਠੀਕ ਹੈ ਜੀ ਮੈਂ ਢੋਲਤਾ ਤੇ ਹੁਣ ਮੈਂ ਦੇਖੋ ਸਾਫ਼ ਪਾਣੀ ਪਾ ਲੈਣਾ ਇਹਦੇ ਵਿੱਚ ਆ ਦੇਖੋ ਬੜੀਆਂ ਬਿਲਕੁਲ ਤਿਆਰ ਨੇ ਆਪਣੀਆਂ ਬਿਲਕੁਲ ਪੱਕ ਚੁੱਕੀਆਂ ਨੇ ਵਿੱਚੋਂ ਆ ਮੈਂ ਠੰਡਾ ਪਾਣੀ ਪਾ ਲਿਆ ਹੁਣ ਇਹ ਬੜੀਆਂ ਦੇ ਵਿੱਚ ਪਾ ਦੇਣੀਆਂ ਨੇ ਠੀਕ ਹੈ ਜੀ ਬੜੀਆਂ ਆਪਾਂ ਪਾਣੀ ਠੰਡੇ ਪਾਣੀ ਦੇ ਵਿੱਚ ਪਾਤੀਆਂ ਹੁਣ ਚੰਗੀ ਤਰ੍ਹਾਂ ਵਾਸ਼ ਕਰਕੇ ਹੁਣ ਆਪਾਂ ਇਹਨੂੰ ਕੀ ਕਰਨਾ ਇਹਨੂੰ ਨਿਚੋੜਨਾ ਠੀਕ ਹੈ ਇਹਦੇ ਵਿੱਚ ਜਿਹੜਾ ਪਾਣੀ ਆ ਬੜੀਆਂ ਦੇ ਵਿੱਚ ਬਿਲਕੁਲ ਨਿਚੋੜ ਦੇਣਾ ਤੇ ਤੁਸੀਂ ਨਿਚੋੜ ਕੇ ਸਾਈਡ ਤੇ ਰੱਖ ਲੈਣੀਆਂ ਸਾਰੇ ਦੀਆਂ ਸਾਰੀਆਂ ਬੜੀਆਂ ਤੁਸੀਂ ਐਦਾਂ ਹੀ ਕਰਨੀਆਂ ਨੇ ਨਿਚੋੜ ਕੇ ਸਾਰੇ ਦੀਆਂ ਸਾਰੀਆਂ ਰੱਖ ਲੈਣੀਆਂ ਨੇ ਠੀਕ ਹੈ ਦੇਖੋ ਬੜੀਆਂ ਚ ਪਾਣੀ ਬਿਲਕੁਲ ਵੀ ਨਹੀਂ ਹੈਗਾ ਥੋੜਾ ਬਹੁਤ ਹੋ ਸਕਦਾ ਪਰ ਆ ਨਹੀਂ ਹੈਗਾ ਵੀ ਜਿਆਦਾ ਭਰੀਆਂ ਪਈਆਂ ਨੇ ਠੀਕ ਹੈ ਜੀ ਪਾਣੀ ਬਿਲਕੁਲ ਕੱਢ ਦੇਣਾ ਇਹਨਾਂ ਚ ਹੁਣ ਦੇਖੋ ਬੜੀਆਂ ਚ ਪਾਣੀ ਮੇ ਕੱਢ ਕੇ ਬਿਲਕੁਲ ਸੁੱਕੀਆਂ ਨੇ ਤੇ ਹੁਣ ਆਪਾਂ ਇਦਾਂ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਕਰ ਲੈਣੀਆਂ ਠੀਕ ਹੈ ਜੀ ਇਹ ਸੌਫਟ ਹੋ ਚੁੱਕੀਆਂ ਤੇ ਇਦਾਂ ਤੁਸੀਂ ਹੱਥ ਦੇ ਨਾਲ ਵੀ ਤੋੜ ਕੇ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਇਹਨੂੰ ਹੋ ਕਰ ਸਕਦੇ ਹੋ ਇਸੇ ਤਰ੍ਹਾਂ ਆਪਾਂ ਸਾਰੀਆਂ ਸਾਰੀਆਂ ਬੜੀਆਂ ਦੇ ਟੁਕੜੇ ਕਰ ਲੈਣੀਆਂ ਨਿੱਕੇ ਨਿੱਕੇ ਆ ਦੇਖੋ ਮੈਂ ਇੱਕ ਪਾਸੇ ਪਿਆਜ਼ ਟਮਾਟਰ ਕੱਟ ਲਿਆ ਤੇ ਦੂਜੇ ਪਾਸੇ ਮੈਂ ਬੜੀਆਂ ਦੇ ਨਿੱਕੇ ਨਿੱਕੇ ਟੁਕੜੇ ਕਰ ਚੁੱਕੀਆਂ ਠੀਕ ਹੈ ਜੀ ਇਸੇ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਟੁਕੜੇ ਕਰ ਲੈਣਿਆ ਤੇ ਹੁਣ ਆਪਾਂ ਜਿਹੜਾ ਤੜਕਾ ਉਹ ਤਿਆਰ ਕਰ ਗਏ ਉਹ ਲਗਾਉਣ ਲਈ ਮੈਂ ਦੋ ਟਮਾਟਰ ਆ ਸੌਰੀ ਦੋ ਪਿਆਜ਼ ਇੱਕ ਟਮਾਟਰ ਲਿਆ ਠੀਕ ਹੈ ਹੁਣ ਮੈਂ ਗੈਸ ਚਾਲੂ ਕਰਤਾ ਤੇ ਕੜਾਈ ਰੱਖਤੀ ਆ ਤੇ ਹੁਣ ਆਪਾਂ ਹੁਣ ਮੈਂ ਕੜਾਈ ਦੇ ਵਿੱਚ ਤੇਲ ਪਾਤਾ ਪਾਉਣ ਲੱਗੀਆਂ ਠੀਕ ਹੈ ਜੀ ਆ ਹੁਣ ਮੈਂ ਜੀਰਾ ਪਾ ਲੱਗੀਆਂ ਥੋੜਾ ਜਿਹਾ ਜੀਰਾ ਪੱਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾਉਣੇ ਆ ਜੀਰਾ ਆਪਣਾ ਬਿਲਕੁਲ ਪੱਕ ਚੁੱਕਿਆ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ ਹੁਣ ਪਿਆਜ਼ ਪਾਉਣ ਲੱਗੀ ਆ ਪਿਆਜ਼ ਪਾ ਕੇ ਤੁਸੀਂ ਇਹਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ 골ਡਨ ਕਲਰ ਦੇ ਨਹੀਂ ਹੋ ਜਾਂਦੇ ਠੀਕ ਹੈ ਜੀ ਇਸੇ ਤਰ੍ਹਾਂ ਤੁਸੀਂ ਇਹਨੂੰ ਭੁੰਨਣਾਗਾ ਚੰਗੀ ਤਰ੍ਹਾਂ ਯਾ ਰੱਖਣਾ ਕਿ ਗੈਸ ਜ਼ਿਆਦਾ ਤੇਜ਼ ਨਹੀਂ ਹੋਣਾ ਚਾਹੀਦਾ ਮੀਡੀਅਮ ਮੀਡੀਅਮ ਜਿਤੇ ਫਲੇਮ ਜਿਤੇ ਤੁਸੀਂ ਪਕਾਉਣਾ ਠੀਕ ਹੈ ਆਪਣੇ ਪਿਆਜ਼ ਬਿਲਕੁਲ ਭੁੱਜ ਚੁੱਕੇ ਨੇ ਠੀਕ ਹੈ ਜੀ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਉਣਾ ਟਮਾਟਰ ਪਾ ਕੇ ਇਹ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਉਣਾ ਠੀਕ ਹੈ ਸਿਰਫ 1-2 ਮਿੰਟ ਦੇ ਲਈ ਪਕਾਉਣਾਗਾ ਤਾਂ ਕਿ ਮਤਲਬ ਹੀ ਆਪਣੇ ਜਿਹੜੇ ਟਮਾਟਰ ਹੈ ਵਿੱਚ ਨਾ ਖੁੱਲਣ ਉਹਨਾਂ ਦਾ ਟੇਸ ਉਦਾਂ ਹੀ ਰਹੇ ਅਧਿਕੋ ਆਪਣੇ ਟਮਾਟਰ ਵੀ ਬਿਲਕੁਲ ਪੁੱਜ ਚੁੱਕੇ ਨੇ ਜਿੰਨੀ ਕ ਆਪਾਂ ਨੂੰ ਮਤਲਬ ਜ਼ਰੂਰ ਤੋਂ ਸੀ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਤੀ ਕਸੂਰੀ ਮੇਥੀ ਠੀਕ ਹੈ ਜੀ ਇਹਦਾ ਮਤਲਬ ਖੁਸ਼ਬੂ ਵੀ ਅੱਛੀ ਆਉਂਦੀ ਹੈ ਔਰ ਟੇਸਟ ਵੀ ਬਹੁਤ ਅੱਛਾ ਆਉਂਦਾ ਹੈਗਾ ਤੁਸੀਂ ਏਦਾਂ ਕਸੂਰੀ ਮੇਥੀ ਪਾ ਕੇ ਇਹਨੂੰ ਪੁੰਨਣਾਗਾ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਜਦ ਇਹ ਚੰਗੀ ਤਰ੍ਹਾਂ ਭੁੱਜ ਗਿਆ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਮਤਲਬ ਸੋਇਆ ਵਿੰਦੀਆਂ ਬੜੀਆਂ ਦੇ ਟੁਕੜੇ ਕਰੇ ਹੋ ਸੀ ਨਾ ਨਿੱਕੇ-ਨਿੱਕੇ ਦੇਖੋ ਤੇ ਉਹ ਵਾਲੇ ਆਪਾਂ ਇਹਦੇ ਵਿੱਚ ਪਾ ਦੇਣੇ ਆ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ 1-2 ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਕਿਉਂਕਿ ਜਿਹੜੀਆਂ ਸੋਇਆ ਵਿੰਦੀਆਂ ਬੜੀਆਂ ਉਹ ਤਾਂ ਆਪਾਂ ਪਹਿਲਾਂ ਹੀ ਗਰਮ ਪਾਣੀ ਦੇ ਵਿੱਚ ਬਣਾ ਲੀਆਂ ਸੀ ਨਾ ਸੌਫਟ ਹੋ ਚੁੱਕੀਆਂ ਸੀ ਹੁਣ ਆਪਾਂ ਜਿਹੜਾ ਇਹਦਾ ਗੈਸ ਆ ਮਤਲਬ ਗੈਸ ਨੂੰ ਘੱਟ ਕਰ ਦੇਣਾ ਤੁਸੀਂ ਤੇਜ਼ ਨਹੀਂ ਕਰਨਾ ਸੁੱਮ ਕਰ ਦੇਣਾ ਚਾਹਾਂ ਠੀਕ ਹੈ ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਨੂੰ ਪਾਣੀ 'ਚ ਘ ਡਾਇਰੈਕਟਲੀ ਪਾਵਾਂਗੇ ਠੀਕ ਹੈ ਜੀ ਕਿਉਂਕਿ ਆਪਾਂ ਨੂੰ ਸੁੱਕਾ ਬਣਾਉਣ ਲੱਗੇ ਆ ਨਾ ਪਰ ਜਿਬਨਾ ਲੱਗੇ ਇਸ ਲਈ ਆਪਾਂ ਇਹਦੇ ਵਿੱਚ ਸੁੱਕਾ ਹੀ ਮਚ ਪਾਵਾਂਗੇ ਕਿੰਨੇ ਚੀਜ਼ਾਂ ਪਾਈਆਂ ਦੇਖੋ ਮੈਂ ਨੂੰ ਵਿੱਚ ਹਲਦੀ ਜੋ ਵੀ ਆਪਣੇ ਹਰ ਇੱਕ ਘਰ ਹੋਈ ਹੁੰਦਾ ਨਾ ਸਿੰਪਲ ਤਰੀਕੇ ਨਾਲ ਆਪਾਂ ਇਹਨੂੰ ਬਣਾ ਸਕਦੇ ਆ ਅਗਰ ਤੁਹਾਡੀ ਇੱਛਾ ਕੁਝ ਹੋਰ ਹਰੀਆਂ ਮਿਰਚਾਂ ਜੋ ਵੀ ਪਾਉਣਾ ਚਾਹਣਾ ਤੁਸੀਂ ਪਾ ਸਕਦੇ ਹੋ ਕੋਈ ਠੀਕ ਹੈ ਪਰ ਖਿਲਹਾਲ ਮੈਂ ਬੱਚਿਆਂ ਦੇ ਲਈ ਤਿਆਰ ਕਰ ਰਹੀ ਆ ਤਾਂ ਮੈਂ ਸਿੰਪਲ ਜਿਹੀ ਚੀਜ਼ਾਂ ਪਾਈਆਂ ਇਹਦੇ ਵਿੱਚ ਦੇਖੋ ਐਦਾਂ ਇਹਨੂੰ ਤੁਸੀਂ ਸਿਮ ਸਿਮ ਕਰਕੇ ਨਾ ਗੈਸ ਨੂੰ ਫਿਰ ਉਹਨੂੰ ਹੌਲੀ-ਹੌਲੀ ਐਦਾਂ ਭੁੰਨਣਾਗਾ ਤਾਂ ਕਿ ਮੱਚ ਵੀ ਨਾ ਜਾਵੇ ਦੇਖੋ ਕਿੰਨਾ ਵਧੀਆ ਮਤਲਬ ਬਣ ਚੁੱਕੀ ਆਪਣੀ ਸਬਜੀ ਤੇ ਹੁਣ ਆਪਾਂ ਇਹਨੂੰ ਟਕਣਾਗਾ ਠੀਕ ਹੈ ਜੀ ਆਪਾਂ ਇਹਨੂੰ ਪਲੇਟ ਦੇ ਨਾਲ ਟਕ ਦਿੱਤੀ ਸਬਜੀ ਇਹਨੂੰ 1-2 ਮਿੰਟ ਦੇ ਲਈ ਆਪਾਂ ਸਿੱਮਤੀ ਪਕਾਵਾਂਗੇ ਤਾਂ ਕਿ ਜੇ ਵਿੱਚ ਮਾਰਾ ਮੋਟਾ ਕੱਚਾਪਨ ਵੀ ਹੈ ਨਾ ਤਾਂ ਉਹ ਅੱਛੀ ਤਰ੍ਹਾਂ ਪੱਕ ਜਾਵੇ ਹੁਣ ਦੇਖੋ 1-2 ਮਿੰਟ ਬਾਅਦ ਮੈਂ ਇਹਨੂੰ ਫੇਰ ਤੋਂ ਹਿਲਾਉਣ ਲੱਗੀ ਆ ਦੇਖਣਾ ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹ ਲੱਗ ਨਾ ਜਾਵੇ ਠੀਕ ਹੈ ਦੇਖੋ ਆਪਣੀ ਸਬਜੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਹ ਫਾਈਨਲ ਲੁੱਕ ਇਹਦੀ ਦੇਖੋ ਸਬਜੀ ਦੀ ਅੱਦਾ ਹੈ ਠੀਕ ਹੈ ਜੀ ਮੈਂ ਹੁਣ ਗਰਮ ਗਰਮ ਪਾ ਲਈ ਬੱਚਿਆਂ ਲਈ ਕੌਲੀ ਦੇ ਵਿੱਚ ਠੀਕ ਹੈ ਤੇ ਤੁਸੀਂ ਖਾ ਕੇ ਦੇਖਿਓ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਪੁਰਜੀ ਤੇ ਬਹੁਤ ਹਾਂਜੀ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਠੀਕ ਹੈ ਜੀ ਅਗਰ ਸਹੀ ਲੱਗਦੀ ਹੈ ਤਾਂ ਵੀ ਕਮੈਂਟ ਕਰਿਆ ਕਰੋ ਨਹੀਂ ਸਹੀ ਲੱਗਦੀ ਤਾਂ ਵੀ ਕਮੈਂਟ ਕਰਿਆ ਕਰੋ ਠੀਕ ਹੈ ਜੀ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਥੈਂਕ ਯੂ